ਹਰೇಖਾ ਚੋਹਾਨ ਤੁਸੀਂ ਦੇਖ ਰਹੇ ਨਿਊਜ਼ ਮਾਲਵਾ ਟਾਈਮ ਤੋਂ ਮੁਨਸੀਫ ফারুক ਜੀ ਦੀ ਖਾਸ ਰਿਪੋਰਟ ਰੋਟਰੀ ਕਲੱਬ ਮਲੇਰਕੋਟਲਾ ਦੇ ਪ੍ਰਧਾਨ ਮੁਹੰਮਦ ਖਾਲਿਦ ਐਮ ਡੀ ਰਹਿਬਰ ਸਪੋਰਟਸ ਦੀ ਯੋਗ ਅਗਵਾਈ ਵਿੱਚ ਸਥਾਨਕ ਮਲੇਰਕੋਟਲਾ ਕਲੱਬ ਵਿੱਚ ਨਵੇਂ ਸਾਲ ਤੇ ਪ੍ਰੋਗਰਾਮ ਕੀਤਾ ਗਿਆ ਮੁਹੰਮਦ ਖਾਲਿਦ ਨੇ ਕਿਹਾ ਕਿ ਨਵਾਂ ਸਾਲ ਸਾਡੇ ਸਭਨਾਂ ਲਈ ਖੁਸ਼ੀਆਂ ਭਰਿਆ ਹੋਵੇਗਾ ਅਤੇ ਅਮਨ ਸ਼ਾਂਤੀ ਵਾਲਾ ਮਾਹੌਲ ਰਹੇਗਾ ਰੋਟਰੀ ਕਲੱਬ ਮਲੇਰਕੋਟਲਾ ਦੇ ਸਾਰੇ ਮੈਂਬਰ ਸਾਹਿਬ ਪ੍ਰੈਜ਼ੀਡੈਂਟਸ ਆਫ ਅਰੇ ਗੱਲ ਜਿਹੜੇ ਪਰਿਵਾਰ ਮਾਮਰੇ ਜਿਹਨਾਂ ਦੀ ਅਦਾਲਤ ਜਿਹਨਾਂ ਨੇ ਮੈਨੂੰ ਇਸ ਮੋਟੀਵੇਟ ਕੀਤਾ ਕਿ ਮੈਂ ਜੋਇਨ ਕਰੂੰ ਸੈਕਰੀ ਸਾਹਿਬ ਕੈਸ਼ੀਅਰ ਸਾਹਿਬ ਗਵਰਨਰ ਸਾਹਿਬ ਮਨਜੇਰੀ ਸਾਹਿਬ ਜਿਹੜਾ ਨੇ ਬਹੁਤ ਵਧੀਆ ਲੈਕਚਰ ਦਿੱਤਾ ਜਿਹਨਾਂ ਨੇ ਬਹੁਤ ਸਾਰਿਆਂ ਨੂੰ ਇੰਸਪਾਇਰ ਕੀਤਾ ਅਸੀਂ ਉਹਨਾਂ ਦੇ ਬੱਚਿਆਂ ਵਰਗੇ ਆ ਸਾਨੂੰ ਫਿਊਚਰ ਚ ਲਾਈਫ ਕਿਵੇਂ ਜੀਣੀ ਐ ਸਮਾਜ ਕੇਮੇ ਰਹਿਣਾ ਉਹਦੇ ਬਾਰੇ ਸਾਨੂੰ ਜਾਗਰੂ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਮਨ ਦਾ ਇੱਕ ਬਹੁਤ ਬਹੁਤ ਹੀ ਵਧੀਆ ਲੈਕਚਰ ਉਹਨਾਂ ਨੇ ਦਿੱਤਾ। ਲੀਡਰ ਦੀ ਕੀ ਕੁਆਲਿਟੀਜ਼ ਐ ਉਹ ਰੀਅਲ ਅਸਲ ਦੇ ਵਿੱਚ ਇੱਕ ਲੀਡਰਾਂ ਦੀ ਕੀ ਕੁਆਲਿਟੀਜ਼ ਐ ਉਹ ਮੰਨੇ ਸਾਨੂੰ ਅੱਜ ਦੱਸੀਆਂ। ਤੇ ਮੇਰੇ ਸੀਨੀਅਰ ਡਾਕਟਰ ਮੁਹੰਮਦ ਜੁਮੀਜ਼ੀ ਬਾਕੀ ਵਾਈਸ ਪ੍ਰੈਜ਼ੀਡੈਂਟ ਹਾਜੀ ਅਮਰ ਕੁਮਾਰ ਸਾਹਿਬ ਡਾਕਟਰ ਸਾਹਿਬ ਡਾਕਟਰ ਤਨਵੀਰ ਤੇ ਹੋਰ ਬਹੁਤ ਸੈਂਕੜੇ ਜੀ ਜਿਨ੍ਹਾਂ ਦੇ ਮੈਂ ਨਾਮ ਦਾ ਇਹ ਆ ਮੀਟਿੰਗ ਦੇ ਵਿੱਚ ਮੀਟਿੰਗ ਵੀ ਹੋਈ ਆ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਵਿਚਾਰ ਹੋ ਗਿਆ ਤਾਂ ਕੀ ਕਰੀਏ ਰੋਟਰੀ ਕਲੱਬ ਦੀ ਮੀਟਿੰਗ ਜਿਹੜੀ ਸਾਡੀ ਹੈਗੀ ਇਹ ਤੇ ਕੇਵਲਰ ਮੈਂ ਹਰ ਇੱਕ ਮਹੀਨੇ ਮੰਥਲੀ ਮੀਟਿੰਗ ਹੁੰਦੀ ਹੁੰਦੀ ਆ ਤੇ ਉਹਦੇ ਵਿੱਚ ਹਰ ਇੱਕ ਮੀਟਿੰਗ ਦੇ ਵਿੱਚ ਅਸੀਂ ਕੋਈ ਨਾ ਕੋਈ ਟੌਪਿਕ ਰੱਖਦੇ ਆ ਤੇ ਜਾਂ ਫਿਰ ਨਵੇਂ ਮੈਂਬਰ ਜਿਸ ਤਰ੍ਹਾਂ ਅੱਜ ਤਿੰਨ ਮੈਂਬਰ ਨਵੇਂ ਬਣਾਏ ਗਏ ਨੇ ਡਾਕਟਰ ਕਰਮਵੀਰ ਮੈਨ ਨਾਲ ਖੜੇ ਨਾ ਇਹਨਾਂ ਨੂੰ ਮੈਂਬਰ ਬਣਾਇਆ ਇੱਕ ਮਿਸਟਰ ਸ਼ਹਿਵਾਜ ਉਹਨਾਂ ਨੂੰ ਬਣਾਇਆ ਤੇ ਇੱਕ ਮਿਸਟਰ ਕਾਸਿਫ ਫਰੂਕੀ ਹੈ ਉਹਨਾਂ ਨੂੰ ਨਵਾਂ ਮੈਂਬਰ ਬਣਾਇਆ ਹੈ ਤੇ ਇਹ ਇੱਕ ਬਣ ਕੇ ਇਹ ਜਿਹੜੀ ਮੀਟਿੰਗ ਸੀ ਨਵੇਂ ਸਾਲ ਦੇ ਆਗਾਜ਼ ਦੇ ਵਿੱਚ ਕੀਤੀ ਗਈ ਹੈ ਪਰ ਇੱਕ ਤਰ੍ਹਾਂ ਦਾ ਸਮਝੋ ਵੀ ਨਵੇਂ ਸਾਲ ਦੀਆਂ ਮੁਬਾਰਕਬਾਦ ਵੀ ਦਿੱਤੀਆਂ ਗਈਆਂ ਨਾ ਨਵੇਂ ਸਾਲ ਨੂੰ ਵੈਲਕਮ ਵੀ ਕੀਤਾ ਗਿਆ ਹੈ ਕਿ ਤੁਸੀਂ ਰੋਡੀ ਕਲੱਬ ਦੇ ਮੈਂਬਰ ਰਹੇ ਹੋ ਬਣੀ ਹੋ ਪਰ ਇਹ ਵਾਅਦਾ ਹੋਇਆ ਕਿ ਕੀ ਸੋਚ ਕੇ ਬਣੀ ਮੇਰੀ ਮਲੇਰ ਕੋਟਲਾ ਵਾਸੀਆਂ ਦੇ ਪੱਖੋਂ ਸਿਹਤ ਸੇਵਾਵਾਂ ਦੇਣ ਦੀ ਮੇਰੀ ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ ਕਿ ਮੈਂ ਵੱਖ-ਵੱਖ ਸਮਾਜਿਕ ਸੰਸਥਾਵਾਂ ਨਾਲ ਜੁੜ ਕੇ ਜਿੰਨੀਆਂ ਵੱਧ ਤੋਂ ਵੱਧ ਸੇਵਾ ਕਰਕੇ ਸਿਹਤ ਸੇਵਾਵਾਂ ਅੱਗੇ ਦੇਵਾਂ ਤੇ ਉਸ ਉਸ ਦੇ ਤਹਿਤ ਮੈਂ ਮੈਨੂੰ ਕੁਝ ਲੋਕਾਂ ਨੇ ਮੋਟੀਵੇਟ ਕੀਤਾ ਜਿਹੜੇ ਰੋਟਰੀਅਨ ਆਲਰੇਡੀ ਸਨ ਡਾਕਟਰ ਮੁਹੰਮਦ ਸ਼ਵੀਰ ਮੇਰੇ ਨਾਲ ਆਲਰੇਡੀ ਹਨ ਜਿਹੜੇ ਕਿ ਬਹੁਤ ਪੈਟਰਨ ਹਨ ਤੇ ਉਹ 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 ਉਹਨਾਂ ਦੇ ਸਦਕਾ ਮੈਂ ਇਹ ਸੋਚਿਆ ਕਿ ਇਹ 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 ਰੋਟਰੀ ਕਲੱਬ ਦੇ ਜ਼ਰੀਏ ਮੈਂ ਜੇ ਆਪਣੀਆਂ ਕੁਝ ਕੀ ਕਹਿੰਦੇ ਆ ਕੰਟਰੀਬਿਊਸ਼ਨ ਦੇ ਸਕਾਂ ਸਮਾਜ ਨੂੰ ਆਪਣੀਆਂ ਸੇਵਾਵਾਂ ਦੇ ਕੇ ਜਾਂ ਸਮਾਜ ਦੀ ਭਲਾਈ ਲਈ ਜੋ ਵੀ ਕੁਝ ਮੈਂ ਆਪਣੀ ਕੰਟਰੀਬਿਊਸ਼ਨ ਦੇ ਸਕਾਂ ਉਹਦੇ ਕਰਕੇ ਮੈਂ ਰੋਟਰੀ ਕਲੱਬ ਜੁਆਇਨ ਕੀਤਾ ਧੰਨਵਾਦ ਸਾਹਿਬ ਅੱਜ ਰੋਟਰੀ ਕਲੱਬ ਦੀ ਮੰਥਲੀ ਮੀਟਿੰਗ ਵੀ ਸੀਗੀ ਤੇ ਨਵੇਂ ਸਾਲ ਦੇ ਵਾਲੇ ਵੀ ਸੀਗਾ ਇਹ ਕਿਵੇਂ ਤੁਸੀਂ ਦੇਖ ਰਹੇ ਹੋ ਤੁਹਾਡੀ ਮੈਂ ਜੀ ਨਮਮਦ ਖਾਲਿਦ ਪ੍ਰੈਜ਼ੀਡੈਂਟ ਰੋਟਰੀ ਕਲੱਬ ਮਲੇ ਕੋਲਾ ਅੱਜ ਸਾਡੀ 9 ਸਾਲ ਦੀ ਆਮਦਨ ਤੇ ਸਾਨੇ ਮੀਟਿੰਗ ਰੱਖੀ ਗਈ ਹੈ ਤੇ ਲੋਕਾਂ ਦਾ ਵੈਲਕਮ ਕੀਤਾ ਲੋਕਾਂ ਨੇ ਸਾਡੀਆਂ ਵਧਾਈਆਂ ਦਿੱਤੀਆਂ ਨੇ ਇਸ ਨੂੰ ਦੱਸਿਆ ਵੱਤਵਾ ਦੇ ਲੋਕਾਂ ਨੂੰ ਕਿਹਾ ਕਿ ਰੋਟਰੀ ਕਲੱਬ ਨਾਲ ਜੁੜੋ ਰੋਟੀ ਦੇ ਇੱਕ ਭਾਈਚਾਰਾ ਹੈ ਰੋਟੀ ਦਾ ਮਤਲਬ ਇੱਕ ਭਾਈਚਾਰਾ ਭਾਈਚਾਰੇ ਨੂੰ ਵੱਤਵਾ ਦੇ ਸੀ ਉਹ ਕਰ ਰਹੇ ਆ ਮੇਰੇ ਨਾਲ ਸਾਡਾ ਜਿਹੜਾ ਲੋਕਾਂ ਨਾਲ ਭਾਈਚਾਰਾ ਆਪਸ ਵਿੱਚ ਵੱਲਦਾ ਹੈ ਪਿਛੇ ਵੀ ਅਸੀਂ ਲਗਾਤਾਰ ਅੱਖਾਂ ਦੇ ਕੈਂਪ ਲਾਉਂਦੇ ਰਹੇ ਆਂ ਪਿਛੇ 2 ਮਹੀਨੇ ਪਹਿਲਾਂ ਵੀ ਅਸੀਂ ਲਾਇਆ ਹੈ ਔਰ ਆਉਣ ਵਾਲੇ ਵਕਤ ਨੂੰ ਅਸੀਂ ਮੈਡੀਕਲ ਚੈੱਕਅਪ ਦਾ ਕੈਂਪ ਲਵਾਵਾਂਗੇ ਜਾਂ ਅੱਖਾਂ ਦਾ ਕੈਂਪ ਹੋ ਲਵਾਣਾ ਹੈ ਫਰਵਰੀ ਦੇ ਵਿੱਚ ਇਨਸ਼ਾਅੱਲਾ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆਂ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਜਿਆਦਾ ਜਿਆਦਾ ਰੋਟੀ ਨਾਲ ਜੁੜੋ ਔਰ ਪਾਈਚਾਰਾ ਵਧਾਵਾ ਆਪਸ ਵਿੱਚ ਔਰ ਮੈਂ ਨਵੇਂ ਸਾਲ ਦੀਆਂ ਦੁਬਾਰਾ ਪੂਰੇ ਮਲੇ ਕੋਟਾ ਵਾਸੀਆਂ ਨੂੰ ਵਧਾਈਆਂ ਦੇਣਾ ਰੱਬ ਇਹਨਾਂ ਨੂੰ ਸਾਰਿਆਂ ਨੂੰ ਖੁਸ਼ੀਆਂ ਭਰ ਸਾਲ ਗੁਜ਼ਰੇ तो ये है रोटरी क्लब हुई सेंटर मैं नहीं जानता था तो मेरे को जब मैंने बताया कि पहली लेडी थी जब उससे मैंने नाम पूछा उसका नाम था तालक मुजाहिद जो दूसरी लेडी थी डॉक्टर शोभा और ये हुई सेंटर क्लब है ये और लेडीज क्लब था इसमें आदमी कोई नहीं था इसने ये सारा कुछ काम किया मैंने उसका नाम रिकमेंड किया दोनों दो का گیارہ میرا ٹیلیفون سن رہی ہے ہاسپیٹل میں بات کر رہی ہے صبح کو چھ بجے دوسرے ڈاکٹر کو جگا رہی ہے میں نے سارا لکھا ان اپنے بیچ میڈ کو بولا ان کا نام ریفر کرو پھر میں کو وہاں سے ان کا وہ طالب کا